ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਦੋਸਤ ਮੇਜਰ ਸਿੰਘ ਸੀੜੇ। ਅੱਜ ਤੁਹਾਨੂੰ ਇੱਕ ਬਹੁਤ ਵਧੀਆ ਜਾਣਕਾਰੀ ਦੇਣ ਲੱਗਿਆ ਜੋ ਤੁਹਾਡੇ ਸਾਰਿਆਂ ਲਈ ਫਾਇਦੇਮੰਦ ਹੋਵੇਗੀ, ਤੇ ਜਿਹਨੂੰ ਜਿਹਨੂੰ ਵੀ ਵੀਡੀਓ ਇਹ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ ਤੁਹਾਨੂੰ ਮੈਂ ਦੱਸਣ ਲੱਗਿਆ ਜਿਹੜੀ ਜਾਣਕਾਰੀ, ਉਹ ਡਾਕਟਰ ਕਰਨਵੀਰ ਸਿੰਘ ਵੱਲੋਂ ਮੈਨੂੰ ਦਿੱਤੀ ਗਈ ਹੈ। ਸੰਗਰੂਰ ਵਿਖੇ ਡਾਕਟਰ ਕਰਨ ਸਿੰਘ ਦਾ ਹਸਪਤਾਲ ਹੈ ਬਵਾਸੀਰ ਦਾ, ਧੂਰੀ ਰੋਡ ਤੇ। ਕਰਨ ਹਸਪਤਾਲ ਬਵਾਸੀਰ ਦਾ ਧੂਰੀ ਰੋਡ ਤੇ ਹੈ। ਉਹਨਾਂ ਵੱਲੋਂ ਦੋ ਟੈਸਟ ਨੇ ਜਿਹੜੇ 1550 ਦੇ ਬਿਲਕੁਲ ਫਰੀ ਕੀਤੇ ਜਾ ਰਹੇ ਨੇ, ਇੱਕ ਹੱਡੀਆਂ ਦੀ ਜਾਂਚ ਦਾ ਤੇ ਦੂਜਾ ਸ਼ੂਗਰ ਦਾ। ਇਹ ਦੋਹੇ ਟੈਸਟ 1550 ਰੁਪਏ ਦੇ ਨੇ, ਬਿਲਕੁਲ ਫਰੀ ਕੀਤੇ ਜਾ ਰਹੇ ਨੇ। ਤੇ ਬਾਕੀ ਸਮੇਂ-ਸਮੇਂ ਤੇ ਉਹਨਾਂ ਵੱਲੋਂ ਬਵਾਸੀਰ ਦੇ ਕੈਂਪ ਵੀ ਲਾਏ ਜਾਂਦੇ ਨੇ, ਜਿਹਦੇ ਵਿੱਚ ਬਵਾਸੀਰ ਦੀ ਬਿਮਾਰੀ ਦੀ ਜਾਂਚ ਕੀਤੀ ਜਾਂਦੀ ਹੈ। ਜਾਂਚ ਤੋਂ ਬਾਅਦ ਫਿਰ ਜੇ ਕਿਸੇ ਮਰੀਜ਼ ਨੂੰ ਦਵਾਈ ਨਾਲ ਸਰਦਾ ਹੋਵੇ ਤਾਂ ਦਵਾਈ ਦਿੱਤੀ ਜਾਂਦੀ ਹੈ, ਜੇ ਕਿਸੇ ਵੀ ਮਰੀਜ਼ ਦਾ ਆਪਰੇਸ਼ਨ ਹੁੰਦਾ ਹੋਵੇ ਤਾਂ ਉਹਦੇ ਵਿੱਚ ਡਿਸਕਾਊਂਟ ਦਿੱਤਾ ਜਾਂਦਾ ਹੈ। ਸਕਰੀਨ ਤੇ ਤਾਂ ਡਾਕਟਰ ਸਾਹਿਬ ਦੇ ਨੰਬਰ ਚੱਲ ਰਹੇ ਨੇ, ਤੁਸੀਂ ਉਹਨਾਂ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।